ਪਿਛਲੇ ਵੀਹ ਪੱਚੀ ਸਾਲਾਂ ਦੀ ਸਿੱਖ ਰਾਜਨੀਤੀ ਅਗਵਾ ਕੀਤੀ ਹੋਈ ਸੀ ਇੰਡੀਅਨ ਸਟੇਟ ਨੇ ਤੇ ਇੰਡੀਅਨ ਸਟੇਟ ਨਾਲ ਜੁੜੇ ਹੋਏ ਅਕਾਲੀ ਦਲ ਬਾਦਲ ਕਿਆਂ ਨੇ।
ਹੂੰ
ਉਹਦੇ ਵਿੱਚ ਉਹਨਾਂ ਨੇ ਧਰਮ ਕਰਮ ਦੀ ਕੋਈ ਵੀ ਗੱਲ ਆ ਜਿਹੜੀ ਹੋਣ ਨਹੀਂ ਦਿੱਤੀ। ਸਾਡੇ ਸਾਹਮਣੇ ਇੱਕ ਵਾਰੀ ਆਇਆ ਸੀਗਾ, ਬਾਦਲ ਕਿਆਂ ਦੀ ਸਰਕਾਰ ਸੀ, ਇੱਕ ਪ੍ਰਚਾਰਕ ਕਿਤੇ ਕਥਾ ਕਰਨ ਲਈ ਗਿਆ, ਉਹਨੂੰ ਥਾਣੇਦਾਰ ਰੋਕ ਕੇ ਕਹਿੰਦਾ ਵੀ ਤੂੰ ਆਹ ਗੱਲਾਂ ਨਹੀਂ ਕਹਿਣੀਆਂ, ਹਨਾ।
ਹੂੰ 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 ਜੀ ਜੀ
ਇੱਕ ਇੱਕ ਕਥਾ ਵਾਚਕ ਨੇ ਕਥਾ ਕਰਦਿਆਂ ਕਿਹੜੀ ਗੱਲ ਕਹਿਣੀ ਆ, ਇਹ ਥਾਣੇਦਾਰ ਨਿਸ਼ਚਿਤ ਕਰ ਰਿਹਾ ਹੈ, ਹਨਾ।
ਹੂੰ ਹੂੰ ਹੂੰ
ਸੋ ਬਾਦਲ ਕਿਆਂ ਦੇ ਟਾਈਮ ਇਹ ਹੋਇਆ। ਸੋ ਬੀਬੀ ਜੀ ਵਰਗਾ ਜਿਹੜਾ ਮਹਾਨ ਸ਼ਹਾਦਤ ਵਾਲੇ ਪਰਿਵਾਰ ਚੋਂ ਆਇਆ, ਸੰਤ ਬਾਬਾ ਕਰਤਾਰ ਸਿੰਘ ਜੀ ਦੀ ਪੋਤਰੀ ਹੋਵੇ, ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਬੇਟੀ ਹੋਵੇ, ਸੋ ਉਹਦੇ ਲਈ ਅਸੀਂ ਕਹੇ ਵੀ ਕੋਈ ਪੰਥਕ ਰੋਕ ਹੈਗੀ ਆ, ਉਹਦਾ ਉਹਨਾਂ ਦੀ ਇਮਾਨਦਾਰੀ ਤੇ ਸ਼ੱਕ ਕਰਨ ਵਾਲੀ ਗੱਲ ਹੋ ਗਈ।
ਹੂੰ
ਸੋ ਬੀਬੀ ਜੀ ਦੀ ਇਮਾਨਦਾਰੀ ਤੇ ਸਮੁੱਚਾ ਪੰਥ ਆ ਜਿਹੜਾ ਉਹ ਸ਼ੱਕ ਨਹੀਂ ਕਰ ਸਕਦਾ।
ਹੂੰ
ਬੀਬੀ ਜੀ ਬਹੁਤ ਜਜ਼ਬੇ ਨਾਲ, ਬੜੀ ਦਲੇਰੀ ਨਾਲ ਔਰ ਪੂਰੀ ਆਪਾਂ ਕਹਿ ਸਕਦੇ ਵੀ ਕੌਮ ਤੇ ਪੰਥ ਪ੍ਰਤੀ ਪ੍ਰਤੀਬੱਧਤਾ ਨਾਲ ਜਿਹੜੀ ਸਰਗਰਮੀ ਕਰ ਰਹੇ ਹੈਗੇ ਆ।
ਹੂੰ
ਸੋ ਸਾਨੂੰ ਲੱਗਦਾ ਹੈਗਾ ਵੀ ਤਰਨ ਤਾਰਨ ਦੀ ਸੀਟ ਆ ਜਿਹੜੀ ਪੰਥਕ ਜਜ਼ਬੇ ਨਾਲ ਪੂਰੀ ਇਮਾਨਦਾਰੀ ਨਾਲ ਲੜਨੀ ਚਾਹੀਦੀ ਹੈ। ਭਾਵਨਾਵਾਂ ਤੇ ਜਜ਼ਬਿਆਂ ਦੀ ਰਾਜਨੀਤੀ ਨਾ ਕਰੋ, ਪ੍ਰੈਕਟੀਕਲ ਪੋਲਿਟਿਕਸ ਕਰਕੇ ਪੰਥ ਦਾ ਮੁਹੰਦਰਾ ਅੱਗੇ ਮਜ਼ਬੂਤ ਕਰਨ ਦਾ ਯਤਨ।
Bibi Satwant Kaur ਹੋਣਾ ਦਾ ਨਾਮ ਚਲੋ ਆਪਾਂ ਕਹਿ ਰਹੇ ਹਾਂ ਕਿ ਚੰਗੇ ਉਮੀਦਵਾਰ ਹੋ ਸਕਦੇ ਆ। ਇੱਕ ਇੱਥੇ ਇਤਿਹਾਸ ਕੀ ਕਹਿੰਦਾ ਹੈਗਾ ਕਿ ਕੋਈ ਧਾਰਮਿਕ ਛਵੀ ਵਾਲਾ ਵਿਅਕਤੀ ਉਹ ਇੱਕੋ ਟਾਈਮ ਤੇ ਐਮਐਲਏ ਵੀ ਰਿਹਾ ਹੋਵੇ, ਅੰਮ੍ਰਿਤ ਸੰਚਾਰ ਵੀ ਕਰਾਉਂਦਾ ਹੋਵੇ, ਧਾਰਮਿਕ ਐਕਟੀਵਿਟੀਜ਼ ਵੀ ਇਨਵੋਲਵ ਹੋਵੇ ਜਾਂ ਸ਼੍ਰੋਮਣੀ ਕਮੇਟੀ ਵਾਲੇ ਵੀ ਹੋਵੇ, ਇਤਿਹਾਸ ਇੱਥੇ ਕੀ ਕਹਿੰਦਾ ਹੈਗਾ ਕੀ ਇਸ ਤਰ੍ਹਾਂ ਦਾ ਹੁੰਦਾ ਹੈ?
ਨਹੀਂ ਤੇ
ਕਿਉਂਕਿ ਪਿਛਲੇ ਵੀਹ ਪੱਚੀ ਸਾਲ ਦੀ ਰਾਜਨੀਤੀ 'ਚ ਇਦਾਂ ਦਾ ਦੇਖਣ ਨੂੰ ਨਹੀਂ ਮਿਲਿਆ ਤੇ ਸ਼ਾਇਦ ਕੁਝ ਲੋਕਾਂ ਨੂੰ ਲੱਗਦਾ ਵੀ ਇਹ ਸੰਭਵ ਹੀ ਨਹੀਂ ਹੈਗਾ।
ਨਹੀਂ ਦੇਖੋ, ਪਿਛਲੇ ਵੀਹ ਪੱਚੀ ਸਾਲਾਂ ਦੀ ਸਿੱਖ ਰਾਜਨੀਤੀ ਅਗਵਾ ਕੀਤੀ ਹੋਈ ਸੀ ਇੰਡੀਅਨ ਸਟੇਟ ਨੇ ਤੇ ਇੰਡੀਅਨ ਸਟੇਟ ਨਾਲ ਜੁੜੇ ਹੋਏ ਅਕਾਲੀ ਦਲ ਬਾਦਲ ਕਿਆਂ ਨੇ।
ਹੂੰ
ਉਹਦੇ ਵਿੱਚ ਉਹਨਾਂ ਨੇ ਧਰਮ ਕਰਮ ਦੀ ਕੋਈ ਵੀ ਗੱਲ ਆ ਜਿਹੜੀ ਹੋਣ ਨਹੀਂ ਦਿੱਤੀ। ਸਾਡੇ ਸਾਹਮਣੇ ਇੱਕ ਵਾਰੀ ਆਇਆ ਸੀਗਾ, ਬਾਦਲ ਕਿਆਂ ਦੀ ਸਰਕਾਰ ਸੀ, ਇੱਕ ਪ੍ਰਚਾਰਕ ਕਿਤੇ ਕਥਾ ਕਰਨ ਲਈ ਗਿਆ, ਉਹਨੂੰ ਥਾਣੇਦਾਰ ਰੋਕ ਕੇ ਕਹਿੰਦਾ ਵੀ ਤੂੰ ਆਹ ਗੱਲਾਂ ਨਹੀਂ ਕਹਿਣੀਆਂ, ਹਨਾ।
ਹੂੰ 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 ਜੀ ਜੀ
ਇੱਕ ਇੱਕ ਕਥਾ ਵਾਚਕ ਨੇ ਕਥਾ ਕਰਦਿਆਂ ਕਿਹੜੀ ਗੱਲ ਕਹਿਣੀ ਆ, ਇਹ ਥਾਣੇਦਾਰ ਨਿਸ਼ਚਿਤ ਕਰ ਰਿਹਾ ਹੈ, ਹਨਾ।
ਹੂੰ ਹੂੰ ਹੂੰ
ਸੋ ਬਾਦਲ ਕਿਆਂ ਦੇ ਟਾਈਮ ਇਹ ਹੋਇਆ। ਸੋ ਪਿਛਲੇ ਪੱਚੀ ਤੀਹ ਸਾਲਾਂ ਦੌਰਾਨ ਇਸ ਤਰ੍ਹਾਂ ਦਾ ਕੁਛ ਜੇ ਜੇ ਨਹੀਂ ਹੋਇਆ, ਇਟ ਮੀਨਸ ਇਹ ਪੰਥ ਦੀ ਮਰਿਆਦਾ ਨਹੀਂ ਹੈ।
ਹੂੰ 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 ਹੂੰ
ਪੰਥ ਦੀ ਮਰਿਆਦਾ ਜਿਹੜੀ ਹੈਗੀ ਆ ਵੀ ਉਹ ਤੋਂ ਵੀ ਵੱਡੀ ਹੋ ਸਕਦੀ ਆ, ਵੀ ਕੋਈ ਰਾਜਨੀਤੀਵਾਨ ਵੀ ਹੈਗਾ।
ਹੂੰ
ਆਪਾਂ ਸਾਰਾ ਜਿਹੜਾ ਡਾਟਾ ਹੈਗਾ ਉਹ ਉਹ ਸਾਰਾ ਕੱਢ ਕੇ ਅਗਲੇ ਪ੍ਰੋਗਰਾਮਾਂ 'ਚ ਉਹ ਦੱਸ ਸਕਦੇ ਹੈਗੇ ਆ ਵੀ ਰਾਜਨੀਤਿਕ ਬੰਦਾ ਵੀ ਧਰਮ ਦੀ ਜਿਹੜੀ ਹੈਗੀ ਆ ਉਹ ਪ੍ਰਚਾਰ ਕਰਨ ਵਿੱਚ ਕੋਈ ਰੋਕ ਟੋਕ ਨਹੀਂ ਹੈਗੀ,
ਜੀ ਜੀ ਮਤਲਬ ਧਾਰਮਿਕ ਕੌਂਸਲ ਦੇ ਮੁਖੀ ਹੁੰਦੇ ਹੋਏ ਵੀ ਉਹ ਕਰ ਸਕਦੇ ਆ, ਇਦਾਂ ਦੀ ਕੋਈ ਰੋਕ ਟੋਕ ਨਹੀਂ ਹੈਗੀ।
ਕਰ ਸਕਦੇ ਆ ਬਿਲਕੁਲ, ਨਹੀਂ ਕੋਈ ਕੋਈ ਰੋਕ ਟੋਕ ਨਹੀਂ, ਕੋਈ ਰੋਕ ਟੋਕ ਨਹੀਂ।
ਹੂੰ
ਸੋ ਬੀਬੀ ਜੀ ਵਰਗਾ ਜਿਹੜਾ ਮਹਾਨ ਸ਼ਹਾਦਤ ਵਾਲੇ ਪਰਿਵਾਰ ਚੋਂ ਆਇਆ, ਸੰਤ ਬਾਬਾ ਕਰਤਾਰ ਸਿੰਘ ਜੀ ਦੀ ਪੋਤਰੀ ਹੋਵੇ, ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਬੇਟੀ ਹੋਵੇ, ਸੋ ਉਹਦੇ ਲਈ ਅਸੀਂ ਕਹੇ ਵੀ ਕੋਈ ਪੰਥਕ ਰੋਕ ਹੈਗੀ ਆ, ਉਹਦਾ ਉਹਨਾਂ ਦੀ ਇਮਾਨਦਾਰੀ ਤੇ ਸ਼ੱਕ ਕਰਨ ਵਾਲੀ ਗੱਲ ਹੋ ਗਈ।
ਹੂੰ
ਸੋ ਬੀਬੀ ਜੀ ਦੀ ਇਮਾਨਦਾਰੀ ਤੇ ਸਮੁੱਚਾ ਪੰਥ ਆ ਜਿਹੜਾ ਉਹ ਸ਼ੱਕ ਨਹੀਂ ਕਰ ਸਕਦਾ।
ਹੂੰ
ਬੀਬੀ ਜੀ ਬਹੁਤ ਜਜ਼ਬੇ ਨਾਲ, ਬੜੀ ਦਲੇਰੀ ਨਾਲ ਔਰ ਪੂਰੀ ਆਪਾਂ ਕਹਿ ਸਕਦੇ ਵੀ ਕੌਮ ਤੇ ਪੰਥ ਪ੍ਰਤੀ ਪ੍ਰਤੀਬੱਧਤਾ ਨਾਲ ਜਿਹੜੀ ਸਰਗਰਮੀ ਕਰ ਰਹੇ ਹੈਗੇ ਆ, ਸਾਨੂੰ ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਹੂੰ
ਪਰ ਤਰਨ ਤਾਰਨ ਵਾਲੀ ਸੀਟ ਹੈਗੀ ਆ ਜਿਹੜੀ, ਪੰਥ ਦਾ ਮੁਹਾਂਦਰਾ ਅੱਗੇ ਵਧਾਉਣ ਤੇ ਰਾਜਨੀਤਿਕ ਮੁਹਾਂਦਰਾ, ਠੀਕ ਹੈ ਨਾ, ਜਿਹੜੀ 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 ਜਿਹੜੇ ਪੋਲਿਟਿਕਸ ਵਿੱਚ ਹੈਗੇ, ਪੋਲੀਟੀਕਲ।
ਜੀ ਹੂੰ ਹੂੰ ਜੀ ਜੀ
ਤੇ ਦੂਸਰਾ ਭਾਈ Amritpal Singh ਦੀ ਗ੍ਰਿਫਤਾਰੀ ਨੂੰ ਚੈਲੰਜ ਕਰਨ ਲਈ, ਤੇ ਤੀਸਰਾ ਇਹ ਹੈਗਾ ਵੀ ਇਹ ਸਾਰਾ ਸਾਰੇ ਗਰੁੱਪਾਂ ਦੀ ਕੋਲੈਬੋਰੇਸ਼ਨ ਵੀ ਜੇ ਗਿਆਨੀ ਹਰਪ੍ਰੀਤ ਸਿੰਘ ਉਹਨੇ, ਭਾਈ Amritpal Singh ਉਹਨੇ ਤੇ ਹੋਰ ਪੰਥਕ ਧਿਰਾਂ ਨੇ ਜਿਹੜੀਆਂ ਪਾਵਰ ਪੋਲਿਟਿਕਸ ਵਿੱਚ ਆਉਣਾ ਚਾਹੁੰਦੀਆਂ।
ਹੂੰ ਹੂੰ ਜੀ ਜੀ ਹੂੰ
ਸੋ ਇਹ ਇਸ ਇਸ ਖਿੱਤੇ ਨੂੰ ਵਾਪਸ ਨਹੀਂ ਕਿਸੇ ਲਈ ਨਹੀਂ ਛੱਡਿਆ ਜਾਣਾ ਚਾਹੀਦਾ।
ਹੂੰ
ਇਹਦੇ ਵਿੱਚ ਪੰਥ ਦੀ ਆਵਾਜ਼ ਆ ਪੈਦਾ ਹੋਣੀ ਚਾਹੀਦੀ ਆ। ਅਸੀਂ ਕਿਉਂ ਛੱਡੀਏ ਜਦੋਂ ਮਤਲਬ ਕਿ ਸਾਡੇ ਸਾਹਮਣੇ ਦੁਸ਼ਮਣ ਕਿਉਂ ਰਾਜਨੀਤਿਕ ਤੌਰ ਤੇ ਜਿਹੜੀਆਂ ਲੁੱਡੀਆਂ ਪਾਉਂਦੇ ਫਿਰਨ? ਪੰਥ ਦੀ ਆਵਾਜ਼ ਹੋਵੇ, ਪੰਥ ਆਪਣੀ ਆਵਾਜ਼ ਨੂੰ ਬੇਬਾਕੀ ਨਾਲ ਪ੍ਰਗਟ ਕਰੇ, ਪਰ ਜਜ਼ਬਾਤੀ ਫੈਸਲੇ ਨਾ ਲਓ।
ਹੂੰ
ਭਾਈ ਸੰਨੀ ਦੇ ਥਾਂ ਜੇ ਭਾਈ ਸੰਨੀ ਦੇ ਭਰਾ ਨੂੰ ਖੜਾ ਕਰ ਲਿਆ ਜਾਵੇ ਇੱਕਮੱਤ ਹੋ ਕੇ, ਉਹ ਵੀ ਕਿਉਂਕਿ ਉੱਥੇ ਪ੍ਰਭਾਵ ਹੈਗਾ ਭਾਈ Amritpal Singh ਦਾ।
ਹੂੰ ਹੂੰ
ਤੁਸੀਂ ਦੇਖੋ ਵੀ ਸਭ ਤੋਂ ਵੱਡਾ ਜਿਹੜਾ ਕੈਂਪ ਸੀ ਉਹਨਾਂ ਦਾ ਸੀਗਾ ਹੜ੍ਹਾਂ ਦੇ ਮਾਮਲੇ ਵਿੱਚ ਨਾ, ਔਰ ਸਭ ਤੋਂ ਪਹਿਲਾਂ ਉਹਨਾਂ ਦਾ ਲੱਗਿਆ, ਔਰ ਨੌਜਵਾਨ ਕਹਿ ਰਹੇ ਵੀ ਅਸੀਂ ਤਾਂ ਭਾਊ ਕਰਕੇ ਆਏ ਹੈਗੇ ਹਾਂ।
ਹੂੰ ਜੀ ਜੀ ਹੂੰ ਜੀ ਹੂੰ ਹੂੰ
ਸੋ ਇਸ ਮਾਨਤਾ ਦਾ ਖਿਆਲ ਕਰਦੇ ਹਾਂ, ਕੋਈ ਵੀ ਜਿਹੜੇ ਪਿੱਛੇ ਰਹਿ ਕੇ ਰਾਜਨੀਤੀ ਕਰ ਰਹੇ ਆ, ਪੰਥ ਵਿਰੋਧੀ ਰਾਜਨੀਤੀ, ਉਹਨਾਂ ਨੂੰ ਸਮਝਣਾ ਚਾਹੀਦਾ ਵੀ ਪੰਥ ਦੇ ਹੱਕ ਵਿੱਚ ਤੇ ਹਿੱਤ ਵਿੱਚ ਆਪਾਂ ਖੜੀਏ।
ਹੂੰ
ਜੋ ਵੀ ਕੌਮ ਦਾ ਔਰ ਉਹਨਾਂ ਨੌਜਵਾਨਾਂ ਦਾ, ਕਿਉਂਕਿ ਜਿਹੜੀ ਸਾਡੀ ਜੈਨ ਜ਼ੀ ਹੈਗੀ ਆ, ਜਿਹੜੀ ਪੜ੍ਹੀ ਲਿਖੀ ਜਵਾਨੀ ਨੌਜਵਾਨੀ ਹੈਗੀ ਆ, ਹੁਣ ਅਸੀਂ ਉਹਨੂੰ ਮੌਕਾ ਦਈਏ ਅੱਗੇ ਕਾਰਜ ਕਰਨ ਦਾ, ਉਹ ਫੈਸਲੇ ਲਵੇ, ਸਿਰਫ ਉਹਨਾਂ ਲਈ ਇੱਕ ਇੱਕ ਪੈਰਾਮੀਟਰ ਸਿੱਧ ਕਰ ਦਈਏ।
ਜੀ ਹੂੰ ਹੂੰ
ਸੋ ਸਾਨੂੰ ਲੱਗਦਾ ਹੈਗਾ ਵੀ ਤਰਨ ਤਾਰਨ ਦੀ ਸੀਟ ਆ ਜਿਹੜੀ ਪੰਥਕ ਜਜ਼ਬੇ ਨਾਲ ਪੂਰੀ ਇਮਾਨਦਾਰੀ ਨਾਲ ਲੜਨੀ ਚਾਹੀਦੀ ਹੈ। ਭਾਵਨਾਵਾਂ ਤੇ ਜਜ਼ਬਿਆਂ ਦੀ ਰਾਜਨੀਤੀ ਨਾ ਕਰੋ, ਪ੍ਰੈਕਟੀਕਲ ਪੋਲਿਟਿਕਸ ਕਰਕੇ ਪੰਥ ਦਾ ਮੁਹਾਂਦਰਾ ਅੱਗੇ ਮਜ਼ਬੂਤ ਕਰਨ ਦਾ ਯਤਨ ਕਰੋ।
ਜੀ ਬਿਲਕੁਲ ਜੀ, ਔਰ ਉਮੀਦ ਇਹੀ ਕਰਦੇ ਹਾਂ ਕਿ ਪੰਥਕ ਧਿਰਾਂ ਜਿਹੜੀਆਂ ਆਪਣਾ ਇੱਕ ਸਾਂਝਾ ਉਮੀਦਵਾਰ ਜਿਹੜਾ ਇੱਥੇ ਦੇਣਗੀਆਂ, ਕਿਤੇ ਇਸ ਤਰ੍ਹਾਂ ਦਾ ਨਾ ਹੋਵੇ ਕਿ ਵੋਟ ਜਿਹੜੀ ਹੈ ਵੱਡੇ ਪੱਧਰ ਤੇ ਵੰਡੀ ਜਾਵੇ, ਕਿਉਂਕਿ ਸਰਕਾਰ ਵੀ ਜਿਹੜਾ ਹੈ ਇਸ ਨੂੰ ਨਿੱਠ ਕੇ ਲੜੇਗੀ। ਸਰਕਾਰ ਨੇ ਜੇ ਆਪਾਂ ਕੀ ਕੋਈ ਦਸ ਲੱਖ ਵਾਲੀ ਜੇ ਬੀਮਾ ਯੋਜਨਾ ਚਾਲੂ ਕੀਤੀ ਹੈ ਤੇ ਉਹ ਵੀ ਜਾਣਬੁੱਝ ਕੇ ਤਰਨਤਾਰਨ ਤੋਂ ਕੀਤੀ ਗਈ ਹੈ ਕਿ ਉੱਥੋਂ ਜਿਹੜਾ ਹੈ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਹੋਣੀ ਹੈ, ਤੇ ਹੋਰ ਬਹੁਤ ਸਾਰੇ ਜਿਹੜੇ ਪ੍ਰੈਸ਼ਰ ਕਈ ਕੁਝ ਇੱਥੇ ਦੇਖਣ ਨੂੰ ਮਿਲੇਗਾ। ਪਰ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਚੋਣ ਜਿਹੜੀ ਹੈ ਪੰਥ ਦੇ ਵੱਲੋਂ, ਪੰਥ ਦੇ ਗੜ੍ਹ ਦੇ ਵਿੱਚ ਜਿਹੜੀ ਹੈ ਚੋਣ ਲੜੀ ਜਾਂਦੀ ਹੈ। ਤੇ ਅਗਲੇ ਬੰਨੇ ਚੱਲਦੇ ਹਾਂ, Bibi Satwant Kaur ਹੋਣਾ ਨੇ ਪੰਥਕ ਏਕਤਾ ਦੀ ਜਿਹੜੀ ਹੈ ਅਪੀਲ ਕੀਤੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਪੁਰਾਤਨ ਸਮਿਆਂ 'ਚ ਵੀ ਆਪਾਂ ਦੇਖਿਆ ਸੀ ਕਿ ਮਿਸਲਾਂ ਭਾਵੇਂ ਅਲੱਗ-ਅਲੱਗ ਹੁੰਦੀਆਂ ਸੀ, ਭਾਵੇਂ ਆਪਾਂ ਕਹਿ ਲਈਏ ਕਿ ਉਹਨਾਂ ਦੇ ਵੱਖੋ ਵੱਖਰੇ, ਚਾਹੇ ਉਹਨਾਂ ਦੇ ਆਪਣੇ ਜਿਹੜੇ ਹੈ ਕਲੇਸ਼ ਜਿਹੜਾ ਉਹਨਾਂ ਦਾ ਆਪਸ ਦੇ ਵਿੱਚ ਥੋੜਾ ਬਹੁਤਾ ਰਹਿੰਦਾ ਹੁੰਦਾ ਸੀ, ਪਰ ਫਿਰ ਵੀ ਜਦੋਂ ਕੋਈ ਬਾਹਰੋਂ ਧਾੜਵੀ ਆਉਂਦਾ ਸੀ ਤੇ ਮਿਸਲਾਂ ਇਕੱਠੀਆਂ ਹੋ ਜਾਂਦੀਆਂ ਸੀ। ਕੀ ਇਸੇ ਹੀ ਪੈਟਰਨ ਦੇ ਉੱਤੇ ਪੰਥਕ ਜਥੇਬੰਦੀਆਂ ਚੋਣਾਂ ਦੇ ਮਸਲੇ ਦੇ ਵਿੱਚ ਜਾਂ ਹੁਣ ਜਿਹੜੀ ਮੌਜੂਦਾ ਰਾਜਨੀਤੀ ਸਿੱਖਾਂ ਦੇ ਸਿਰ ਮੜ੍ਹੀ ਗਈ ਹੈ, ਕੀ ਉਸ ਦੇ ਵਿੱਚ ਪੰਥਕ ਧਿਰਾਂ ਇਸ ਤਰ੍ਹਾਂ ਨਹੀਂ ਕਰ ਸਕਦੀਆਂ?
ਹਾਂ ਬਿਲਕੁਲ ਜੀ। ਸੋ ਬੀਬੀ ਜੀ ਨੇ ਇੱਕ ਬਹੁਤ ਆਪਾਂ ਕਹਿ ਸਕਦਾ ਵੀ ਇਮਾਨਦਾਰ ਔਰ ਪ੍ਰਤੀਬੱਧ ਧਿਰ ਤੇ ਤੌਰ ਤੇ ਇੱਕ ਚੇਅਰਪਰਸਨ ਹੋਣ ਦੇ ਨਾਤੇ ਸਿੱਖ ਪੰਥਕ ਕੌਂਸਲ ਦੀ, ਔਰ ਬੀਬੀ ਜੀ ਸਾਡੇ ਹਿਸਾਬ ਨਾਲ ਬਹੁਤ ਵੱਡੀਆਂ ਸਰਗਰਮੀਆਂ ਕਰ ਰਹੇ ਆ, ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ ਨੂੰ ਮਿਲੇ ਆ ਪਿਛਲੇ ਦਿਨੀ।
ਤਾਂ ਕਿ ਪੰਥਲ ਕੌਂ ਪੰਥਕ ਕੌਂਸਲ ਆ, ਉਹਦੇ ਵਿੱਚ ਵਿਦਵਾਨ ਸੱਜਣ ਤੇ ਜਿਹੜੀਆਂ ਧਾਰਮਿਕ ਸ਼ਖਸੀਅਤਾਂ ਉਹਨਾਂ ਨੂੰ ਸ਼ਾਮਲ ਕੀਤਾ ਜਾ ਸਕੇ। ਸੋ ਪਿਛਲੇ ਦਿਨੀ ਉਹਨਾਂ ਨੇ ਗੁਰੂ ਨਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਸਿੱਖ ਵਿਦਿਆਰਥੀਆਂ ਨਾਲ ਵੀ ਮੁਲਾਕਾਤ ਕੀਤੀ ਆ। ਉਹ ਇੱਕ ਤਰ੍ਹਾਂ ਨਾਲ ਪੂਰੀ ਜ਼ਿੰਮੇਵਾਰੀ ਨਾਲ, ਜਜ਼ਬੇ ਨਾਲ ਜਿਹੜੀ ਸਰਗਰਮੀ ਆ ਬੀਬੀ ਜੀ ਕਰ ਰਹੇ ਹੈਗੇ ਨੇ।
ਹੂੰ
ਸੋ ਉਹਨਾਂ ਨੇ ਜਿਹੜੀ ਪੰਥਕ ਏਕਤਾ ਦੀ ਵੀ ਗੱਲ ਇਹੀ ਕਰੀ ਹੈ, ਬਿਲਕੁਲ ਇਸੇ ਤਰ੍ਹਾਂ ਵੀ ਚਾਹੇ ਮਿਸਲਾਂ ਆਪ ਦੀ ਵੱਖਰੀ ਆਇਡੈਂਟੀਟੀ ਕਾਇਮ ਰੱਖਦੀਆਂ ਸੀ, ਪਰ ਪੰਥ ਤੇ ਹੋਏ ਦੁਸ਼ਮਣ ਦੇ ਹਮਲੇ ਵੇਲੇ ਸਾਰੀਆਂ ਇਕੱਠੀਆਂ ਹੁੰਦੀਆਂ ਸੀ। ਸੋ ਅੱਜ ਵੀ ਸਾਨੂੰ ਪੰਥ ਤੇ ਹੋ ਰਹੇ ਵਿਰੋਧੀਆਂ ਤੇ ਦੁਸ਼ਮਣਾਂ ਦੇ ਹਮਲਿਆਂ ਦੇ ਸੰਦਰਭ ਵਿੱਚ ਪੂਰਨ ਪੰਥਕ ਜਜ਼ਬੇ ਨਾਲ ਤੇ ਉੱਨੀ ਸੌ ਚੁਰਾਸੀ ਦੌਰਾਨ ਜੋ ਸਾਡੇ ਨਾਲ ਹੋਇਆ ਉਸ ਸੰਦਰਭ ਵਿੱਚ ਜਿਹੜੀ ਰਾਜਨੀਤੀ ਘੜੀ ਗਈ ਹੈ ਤੇ ਪੇੜਾ ਜਿਹੜਾ ਬਣਿਆ ਗਿਆ, ਸੋ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ, ਸ਼ਹੀਦ ਸੰਤ ਜਰਨੈਲ ਸਿੰਘ ਜੀ ਦੀ ਤੇ ਹੋਰ ਸਿੰਘਾਂ ਦੀਆਂ ਜਿਹੜੀਆਂ ਸ਼ਹਾਦਤਾਂ ਹੋਈਆਂ, ਉਹਨਾਂ ਦੀ ਆਵਾਜ਼ ਦੇ ਮੱਦੇਨਜ਼ਰ ਹੈ ਜਿਹੜੀ ਉਸ ਉਹਨਾਂ ਦੇ ਸੁਪਨੇ ਦੇ ਮੱਦੇਨਜ਼ਰ ਸਮੁੱਚੀਆਂ ਪੰਥਕ ਧਿਰਾਂ ਨੂੰ ਬੀਬੀ ਜੀ ਨੇ ਅਪੀਲ ਕੀਤੀ ਹੈ ਔਰ ਇਸ ਅਪੀਲ ਨੂੰ ਅਜਾਈਂ ਨਹੀਂ ਜਾਣ ਦੇਣਾ ਚਾਹੀਦਾ। ਬੜੇ ਜਜ਼ਬਾਤਾਂ ਨਾਲ, ਸਤਿਕਾਰ ਨਾਲ ਤੇ ਆਪਾਂ ਕਹਿ ਸਕਦੇ ਹਾਂ ਵੀ ਰੂਹਾਨੀਅਤ ਦੀ ਪੱਧਰ ਤੇ ਆ ਕੇ ਜਿਹੜੀ ਰਾਜਨੀਤੀ ਕਰਨ ਦਾ ਇੱਕ ਮੌਕਾ ਸਾਡੇ ਕੋਲ ਆਇਆ। ਜਿਹੜੀ ਰਾਜਨੀਤੀ ਪਿਛਲੇ ਤੀਹ ਸਾਲਾਂ ਦੌਰਾਨ ਬਾਦਲ ਕਿਆਂ ਨੇ ਸਾਤੋਂ ਖੋਹ ਲਈ ਸੀ, ਉਸ ਰਾਜਨੀਤੀ ਨੂੰ ਮੁੜ ਪੰਥ ਦੇ ਵਿਹੜੇ ਵਿੱਚ ਲਿਆਉਣ ਲਈ ਇਹ ਜਿਹੜੀ ਅਪੀਲ ਹੈ ਕਾਫੀ ਮਹੱਤਵਪੂਰਨ ਹੈ।
ਹੂੰ
Bapu Tarsem Singh ਉਹਨਾਂ ਨੇ ਹਮਾਇਤ ਕਰੀ ਹੈ ਤੇ ਹੋਰ ਵੀ ਜਿਹੜੀਆਂ ਜਿਹੜੀਆਂ ਧਿਰਾਂ ਨੇ ਉਹ ਇਹਨਾਂ ਦੀ ਹਮਾਇਤ ਕਰਨਗੀਆਂ।
ਜੀ
ਸੋ ਅਸੀਂ ਸਮਝਦੇ ਹਾਂ ਪੰਥ ਲਈ ਜਿਹੜੇ ਚੰਗੇ ਦਿਨ ਰਾਜਨੀਤਿਕ ਤੌਰ ਤੇ ਉਹ ਜ਼ਰੂਰ ਆਉਣਗੇ।
ਜੀ ਬਿਲਕੁਲ ਜੀ, ਉਮੀਦ ਇਹੀ ਕਰਦੇ ਹਾਂ ਕਿ ਜਿਹੜੀਆਂ ਵੀ ਧਿਰਾਂ ਹਮਾਇਤ ਕਰ ਰਹੀਆਂ ਨੇ, ਚਾਹੇ Bapu Tarsem Singh ਹੋਣ, ਭਾਈ Amritpal Singh ਵਾਲਾ ਧੜਾ ਹੋਵੇ ਜਾਂ ਹੋਰ ਵੀ ਜਿਹੜੀਆਂ ਪੰਥਕ ਧਿਰਾਂ ਹੈਗੀਆਂ ਨੇ, ਉਹਨਾਂ ਨੂੰ ਵੀ ਜਿਹੜਾ ਹੈ ਇੱਕੋ ਪਲੇਟਫਾਰਮ ਦੇ ਥੱਲੇ ਜਿਹੜਾ ਹੈ ਆਉਣਾ ਪਵੇਗਾ। ਨਹੀਂ ਤੇ ਜਿਹੜਾ ਹੈ ਫਿਰ ਆਪਾਂ ਕਹੀਏ ਕਿ ਇਸ ਵਾਰ ਕਿਉਂਕਿ ਸੋਸ਼ਲ ਮੀਡੀਆ ਦਾ ਜਿਹੜਾ ਜ਼ਮਾਨਾ ਹੈਗਾ, ਕੋਈ ਵੀ ਖਬਰਾਂ ਜਿਹੜੀਆਂ ਨੇ ਬਹੁਤ ਜਲਦੀ ਲੋਕਾਂ ਤੱਕ ਪਹੁੰਚਦੀਆਂ ਨੇ ਤੇ ਲੋਕਾਂ ਨੂੰ ਵੀ ਹੋਰ ਜਾਗਰੂਕ ਹੋ ਕੇ ਕਿਹੜੇ-ਕਿਹੜੇ ਲੋਕ ਜਿਹੜੇ ਨੇ ਉਹ ਸਿਰਫ ਰਾਜਨੀਤਿਕ ਲਾਹਾ ਲੈ ਰਹੇ ਨੇ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਜਾਗਰੂਕ ਹੋਣਾ ਜਿਹੜਾ ਹੈ ਪਵੇਗਾ ਕਿ ਅਗਰ ਕੋਈ ਬੰਦਾ ਜਾਣਬੁੱਝ ਕੇ ਇਹ ਚੀਜ਼ ਨੂੰ ਡਾਇਵਰਟ ਕਰ ਰਿਹਾ ਤੇ ਉਹਦੇ ਤੇ ਵੀ ਜਿਹੜਾ ਧਿਆਨ ਦੇਣ ਦੀ ਜਿਹੜੀ ਹੈ ਲੋੜ ਹੈਗੀ ਹੈ।